ਆਓ guru ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ, ਅੱਗੀ ਪਾਲਾ ਕੱਪੜ ਹੋਵੇ, ਖਾਣਾ ਹੋਵੇ ਬਾਓ। ਖਾਣਾ ਕੀ ਹੈ? ਕਹਿੰਦੇ ਪੌਣ ਦੇ ਆਸਰੇ ਜੀ ਰਿਹਾ ਹਾਂ। ਨਹੀਂ, ਇਹ ਸਿੱਧਾਂ ਨੂੰ ਆਖਿਆ ਸੀ guru ਨਾਨਕ ਪਾਤਸ਼ਾਹ ਜੀ ਨੇ। ਨਹੀਂ, ਬਾਬਾ ਆਖੇ ਨਾਥ ਜੀ, ਬਾਬਾ ਆਖੇ ਨਾਥ ਜੀ, ਬਚਨ ਸੁਣੋ ਸੱਚ ਮੁਖੋਂ ਅਲਾਈ, ਬਾਝੋ ਸੱਚੇ ਨਾਮ ਦੇ। ਉਹਨਾਂ ਨੇ ਕਿਹਾ ਕੋਈ ਕਰਾਮਾਤ ਦਿਖਾਓ, ਕਹਿੰਦੇ ਬਾਝੋ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਹੀਂ, ਸਤਨਾਮ ਹੀ ਸਾਡੀ ਕਰਾਮਾਤ ਹੈ। ਸਤਨਾਮ ਦਾ ਇੱਕੋ ਵਾਰੀ ਐ ਬਾਂਗ ਦੇ ਕੇ ਬਾਬਾ ਜੀਆਂ ਨੇ ਸਾਰਾ ਬਗਦਾਦ ਸ਼ਹਿਰ ਸੁੰਨ ਤੇ ਮੁੰਨ ਕਰ ਦਿੱਤਾ ਸੀ। ਇਹਦੀ ਤਾਕਤ ਨਹੀਂ। ਸੁੰਨ ਮੁੰਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ, ਬੜਾ ਹੈਰਾਨ ਹੋਇਆ ਸੀ। ਇਸ ਤਰ੍ਹਾਂ ਦੇ ਨਾਲ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ।